ਮੱਖੂ ਤੇ ਪ੍ਰਿੰਕਲ ਦੀ ਹੋ ਗਈ ਲੜਾਈ, ਪ੍ਰਿੰਕਲ ਹਾਂ ਪ੍ਰਿੰਕਲ ਤੇ ਹਨੀ ਸੇਠੀ ਹੋ ਗਏ ਆਹਮਣੋ ਸਾਹਮਣੇ, ਉਧਰੋਂ ਵਿੱਕੀ ਥੋਮਸ ਦੀ ਹੋ ਗਈ ਐਂਟਰੀ।
ਹੋ ਗਏ ਆਮੋ ਸਾਹਮਣੇ। ਹੂੰ, ਉਧਰ ਵਿੱਕੀ ਥੋਮਸ ਦੀ ਹੋ ਗਈ ਐਂਟਰੀ।
ਯਾਰ ਇਹ ਕੋਈ ਮੀਡੀਆ ਦਾ ਕੰਮ ਹੈ ਯਾਰ?
ਹੂੰ
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਮੇਨ ਸਟ੍ਰੀਮ ਜਿਹੜੇ ਮੀਡੀਆ ਆਪਦੇ ਆਪ ਨੂੰ ਦੱਸਦੇ ਆ ਨਾ ਵੀ ਅਸੀਂ ਮੀਡੀਆ ਹੈਗੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਹੂੰ
ਖੇੜੀ ਵਾਲਾ ਬਾਬਾ ਦਿਖਾਈ ਜਾਂਦੇ,
ਜਾਂ ਖੇੜੀ ਵਾਲਾ ਬਾਬਾ ਜਾਂ ਹਨੀ ਸੇਠੀ ਜਾਂ ਪ੍ਰਿੰਕਲ ਲੁਧਿਆਣਾ।
ਹਨੀ ਸੇਠੀ, ਪ੍ਰਿੰਕਲ, ਉਹ
ਕੋਈ ਸੱਸ ਕੋਲੇ ਬੈਠਾ, ਕੋਈ ਘਰ ਵਾਲੀ ਕੋਲੇ ਬੈਠਾ, ਕੋਈ ਉਹਦੇ ਘਰੇ ਬੈਠਾ।
ਇੱਕ ਪੱਤਰ ਗਾਲਾਂ ਕੱਢੀ ਜਾਂਦੇ ਹੋ ਯਾਰ ਤੁਸੀਂ ਖੇੜੀ ਵਾਲੇ ਬਾਬੇ ਦੇ। ਮੇਰੇ ਹਿਸਾਬ ਨਾਲ ਉਹ ਗਾਂਹ ਦੀ ਗਾਂਹ ਜਾ ਕੇ ਵੀ ਇੰਟਰਵਿਊ ਕਰਿਆ ਏ, ਰਿਸ਼ਤੇਦਾਰੀ 'ਚ ਜਾ ਕੇ ਵੀ, ਵੀ ਖੇੜੀ ਵਾਲਾ ਬਾਬਾ ਕਿਵੇਂ ਹੈ ਜੀ।
ਹੂੰ
ਕਦੇ ਹਨੀ ਸੇਠੀ ਚੱਕ ਲੈਂਦੇ ਹੋ, ਕਦੇ ਪ੍ਰਿੰਕਲ ਚੱਕ ਲੈਂਦੇ ਹੋ।
ਹੂੰ
ਘਰਾਂ ਦੇ ਮਸਲੇ ਜੋਗੇ ਰਹਿ ਗਏ ਮੀਡੀਆ। ਜੇ ਐਂ ਚੱਲਦਾ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਭਰੋਸੇਯੋਗ ਮੀਡੀਆ ਅਦਾਰਾ ਰਹਿ ਜੂ।
ਜੱਗੀ ਜੀ, ਤਮਾਸ਼ਾ ਦੇਖਣਾ ਪਸੰਦ ਕਰਦੇ ਹੋ?
ਕੌਣ ਨਹੀਂ ਕਰਦਾ ਰਾਜਦੀਪ?
ਅੱਜ ਕੱਲ ਉਹੀ ਚੱਲ ਰਿਹਾ
ਮੀਡੀਆ ਹਾਊਸਿਸ ਦੀ ਗੱਲ ਕਰ, ਮੀਡੀਆ ਨਹੀਂ, ਉਹਨਾਂ ਨੂੰ ਆਪਦਾ ਨਾਂ ਬਦਲ ਲੈਣਾ ਚਾਹੀਦਾ।
ਮੀਡੀਆ ਦੇ ਵਿੱਚ, ਹਨਾ?
ਉਹਨਾਂ ਨੂੰ ਕੰਟੈਂਟ ਕ੍ਰੀਏਟਰ ਜਾਂ ਲੜਾਈ ਕ੍ਰੀਏਟਰ ਕਹਿ ਦੇਣਾ ਚਾਹੀਦਾ ਜਾਂ ਇੱਦਾਂ ਦਾ ਕੁਛ ਕਹਿ ਦੇਣਾ ਚਾਹੀਦਾ ਉਹਨਾਂ ਨੂੰ।
ਹੂੰ
ਤੁਸੀਂ ਮੈਨੂੰ ਪਿਛਲੇ ਅਮਰੂਦ ਘਟਾਲਾ ਹੋਇਆ ਆ, ਪਿੱਛੇ ਹੋਰ ਇੰਨੇ ਮੁੱਦੇ ਚੱਲੀ ਜਾਂਦੇ ਆ ਜੋ ਪੰਜਾਬ ਲਈ ਜ਼ਰੂਰੀ ਹੈ, ਉਹ ਕਿੱਥੇ ਹੈ?
ਹੂੰ
ਖੇੜੀ ਵਾਲਾ, ਮੈਂ ਤਾਂ ਕੱਲ ਹੱਸ ਪਿਆ ਯਾਰ ਉਹਦੇ ਤੇ, ਖੇੜੀ ਵਾਲਾ ਬਾਬਾ ਦਿਖਾਈ ਜਾਂਦੇ,
ਹੂੰ ਜਾਂ ਖੇੜੀ ਵਾਲਾ ਬਾਬਾ ਜਾਂ ਹਨੀ ਸੇਠੀ ਜਾਂ ਪ੍ਰਿੰਕਲ ਲੁਧਿਆਣਾ।
ਹਨੀ ਸੇਠੀ, ਪ੍ਰਿੰਕਲ, ਉਹ ਇੱਕ ਹੋਰ ਪੱਤਰਕਾਰ ਵੀਰ ਨੇ, ਕੀ ਨਾਮ ਆ ਉਹਨਾਂ ਦਾ, ਖਾਲਸਾ ਜੀ, ਜਿਨ੍ਹਾਂ ਨਾਲ ਉਹਦੀ ਲੜਾਈ, ਮੱਖੂ ਮੱਖੂ ਜੀ, ਹਰਪ੍ਰੀਤ ਸਿੰਘ ਮੱਖੂ ਜੀ, ਉਹ ਆਪਸ ਵਿੱਚ ਲਾਈਵ ਹੋ ਕੇ ਗਾਲਾਂ ਕੱਢੀ ਜਾਂਦੇ ਆ।
ਹੂੰ ਹਰਪ੍ਰੀਤ ਸਿੰਘ ਮਖੂ। ਹੂੰ
ਮੀਡੀਆ ਉਹ ਚਲਾ ਰਿਹਾ, ਮੱਖੂ ਤੇ ਪ੍ਰਿੰਕਲ ਦੀ ਹੋ ਗਈ ਲੜਾਈ, ਪ੍ਰਿੰਕਲ ਹਾਂ ਪ੍ਰਿੰਕਲ ਤੇ ਹਨੀ ਸੇਠੀ ਹੋ ਗਏ ਆਹਮਣੋ ਸਾਹਮਣੇ, ਉਧਰੋਂ ਵਿੱਕੀ ਥੋਮਸ ਦੀ ਹੋ ਗਈ ਐਂਟਰੀ।
ਹੋ ਗਏ ਆਮੋ ਸਾਹਮਣੇ। ਹੂੰ, ਉਧਰ ਵਿੱਕੀ ਥੋਮਸ ਦੀ ਹੋ ਗਈ ਐਂਟਰੀ।
ਯਾਰ ਇਹ ਕੋਈ ਮੀਡੀਆ ਦਾ ਕੰਮ ਹੈ ਯਾਰ?
ਹੂੰ
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਮੇਨ ਸਟ੍ਰੀਮ ਜਿਹੜੇ ਮੀਡੀਆ ਆਪਦੇ ਆਪ ਨੂੰ ਦੱਸਦੇ ਆ ਨਾ ਵੀ ਅਸੀਂ ਮੀਡੀਆ ਹੈਗੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਹੂੰ ਲੇਟੈਸਟ ਐਡਾ ਵੱਡਾ ਮੁੱਦਾ ਹੋਇਆ ਲਾਰੈਂਸ ਦੀ ਇੰਟਰਵਿਊ ਦੇ ਉੱਤੇ ਸੈੱਟ ਨੇ ਜਿਹੜਾ ਕੋਰਟ ਦੇ ਵਿੱਚ ਜਵਾਬ ਦਿੱਤਾ ਗਿਆ ਵੀ ਪੰਜਾਬ ਦੇ ਵਿੱਚ ਹੋਈਆਂ, ਕੋਈ ਮੇਨ ਸਟ੍ਰੀਮ ਮੀਡੀਆ ਬੋਲੇ ਹੀ ਨਹੀਂ ਉਹਦੇ ਤੇ।
ਕਿਹਾ ਵੀ ਪੰਜਾਬ ਪੰਜਾਬ ਦੇ ਵਿੱਚ ਹੋਇਆ ਕਿ ਕਿਉਂ ਕਿਉਂ ਨਹੀਂ ਬੋਲ ਰਿਹਾ? ਨਹੀਂ, ਉਹਨਾਂ ਨੂੰ ਵਿਊ ਚਾਹੀਦੇ ਨੇ। ਖੇੜੀ ਵਾਲੇ ਬਾਬੇ ਦੇ ਮੇਰੇ ਹਿਸਾਬ ਨਾਲ ਉਹ ਗਾਂਹ ਦੀ ਗਾਂਹ ਜਾ ਕੇ ਵੀ ਇੰਟਰਵਿਊ ਕਰਿਆ ਏ, ਰਿਸ਼ਤੇਦਾਰੀ 'ਚ ਜਾ ਕੇ ਵੀ, ਵੀ ਖੇੜੀ ਵਾਲਾ ਬਾਬਾ ਕਿਵੇਂ ਹੈ ਜੀ, ਉਹਦੀ ਜਨਾਨੀ ਦੇ ਘਰੋਂ ਇੰਟਰਵਿਊ ਕਰਿਆ ਏ, ਉਹ ਕਿਵੇਂ ਹੈ ਜੀ, ਉਹਦਾ ਸੁਭਾਅ ਕਿਵੇਂ ਹੈ।
ਹੂੰ ਹੂੰ ਕੋਈ ਸੱਸ ਕੋਲੇ ਬੈਠਾ, ਕੋਈ ਘਰ ਵਾਲੀ ਕੋਲੇ ਬੈਠਾ, ਕੋਈ ਉਹਦੇ ਘਰੇ ਬੈਠਾ।
ਇੱਕ ਪੱਤਰ ਗਾਲਾਂ ਕੱਢੀ ਜਾਂਦੇ ਹੋ ਯਾਰ ਤੁਸੀਂ। ਉਹ ਦਿਖਾਉਣ ਵਾਲੀਆਂ ਚੀਜ਼ਾਂ ਤੁਹਾਡੀਆਂ ਮੇਨ ਸਟ੍ਰੀਮ ਤੇ।
ਹੂੰ
ਸਵੇਰ ਦੇ ਸ਼ੁਰੂ ਹੁੰਦੇ, ਮੈਂ ਜਿਹੜਾ ਵੀਡੀਓ ਕੋਈ ਆਬਾਦੀ ਚੱਕੀ ਫਿਰਦਾ, ਇੱਕ ਸੌ ਬਵੰਜਾ ਕਰੋੜ ਦੀ ਆਬਾਦੀ ਹੋ ਜੂਗੀ ਦੋ ਹਜ਼ਾਰ ਛੱਤੀ ਤੱਕ, ਯਾਰ ਇਹ ਮੁੱਦੇ ਨੇ।
ਅਸਲ 'ਚ ਮੈਨੂੰ ਲੱਗਦਾ ਜਗੀ ਇਨਵੈਸਟੀਗੇਸ਼ਨ ਜਰਨਲਿਜ਼ਮ ਖਤਮ ਹੋ ਗਈ।
ਜਰਨਲਿਜ਼ਮ ਹੀ ਖਤਮ ਹੋ ਗਈ ਹੈ ਰਾਜਦੀਪ, ਸਭ ਪੈਸੇ ਦੇ ਵਿਊ ਦੇ ਲਾਲਚ 'ਚ ਹੈ, ਕਿਉਂਕਿ ਉੱਤੋਂ ਸਾਰੇ ਇੰਪੈਨਲਡ ਨੇ, ਸਰਕਾਰ ਪੈਸੇ ਦਿੰਦੀ ਹੈ, ਸਰਕਾਰ ਨੇ ਆਪਦੀਆਂ ਨਾਕਾਮੀਆਂ ਵੀ ਲੁਕਾਉਣੀਆਂ, ਠੀਕ ਹੈ ਜੀ।
ਹੂੰ ਹੂੰ
ਸਰਕਾਰ ਨੇ ਦੂਜੇ ਪਾਸੇ ਜਿਹੜਾ ਮਿੱਤਰਤਾ ਹੈ ਨਾ ਜਿਹੜੀ, ਉਹ ਜਰਨਲਿਜ਼ਮ ਨਹੀਂ ਕਰਨ ਦਿੰਦੀ।
ਹੂੰ
ਕਿਹੜਾ ਅਦਾਰਾ ਕਿਸੇ ਪਾਰਟੀ ਨੂੰ ਸਪੋਰਟ ਕਰਦਾ, ਕੋਈ ਅਦਾਰਾ ਕਿਸੇ ਪਾਰਟੀ ਨੂੰ ਸਪੋਰਟ ਕਰਦਾ।
ਇਸੇ ਵਜ੍ਹਾ ਕਰਕੇ ਤਾਂ ਅੱਜ ਘਰਾਂ ਦੇ ਵਿੱਚ ਕਲੇਸ਼ ਵਧਣ ਲੱਗ ਗਏ। ਹੁਣ ਦੇ ਨਿੱਕੀ ਜੀ ਗੱਲ ਹੁੰਦੀ ਆ, ਅਗਲਾ ਸੋਸ਼ਲ ਮੀਡੀਆ ਤੇ ਮਾੜਾ ਜਿਹਾ ਲਾਈਵ ਹੁੰਦਾ, ਸਾਡਾ ਮੀਡੀਆ ਚੱਕ ਕੇ ਉਹਨੂੰ ਬੜਾਵਾ ਦੇ ਦਿੰਦਾ। ਮੈਨੂੰ ਲੱਗਦਾ ਖੇੜੀਵਾਲ ਦਾ ਐਡਾ ਰੌਲਾ ਨਹੀਂ ਹੋਣਾ ਸੀਗਾ ਜਿੱਡਾ ਇਹਨਾਂ ਨੇ ਵਧਾਤਾ।
ਕਿੰਨੇ ਕਿੰਨੇ ਲੋਕਾਂ ਦੇ ਪਿੱਛੇ ਜੇ ਨੂਰਾ, ਜੋਤੀ ਨੂਰਾ ਦੀ ਉਹ ਹੋਈ, ਮੀਡੀਆ ਨੇ ਮੀਡੀਆ ਨੇ ਐ ਚਲਾਇਆ, ਜੋਤੀ ਨੂਰਾ ਹੋ ਗਈ ਲਾਈਵ, ਕੱਢੀ ਆਪਦੀ ਭੜਾਸ।
ਹੂੰ ਉਹਨਾਂ ਦਾ ਕਿੰਨਾ ਰੌਲਾ ਪਿਆ ਕਿੰਨਾ। ਹੂੰ
ਇਹ ਕੋਈ ਮੁੱਦੇ ਨੇ ਯਾਰ?
ਆ ਕੁੜੀ ਦੀ ਪਿੱਛੇ ਵੀਡੀਓ ਵਾਇਰਲ ਹੋਈ ਸੀਗੀ, ਉਹਦੇ ਤੇ ਮੀਡੀਆ ਲੱਗਿਆ ਰਿਹਾ ਜੀ। ਆ ਇੱਕ ਕੁੜੀ ਮੀਡੀਆ ਦੇ ਉੱਤੇ ਜਾ ਜਾ ਕੇ ਵੀਡੀਓ ਪੋਡਕਾਸਟ ਕਰ ਰਹੀ ਆ, ਉਹਨੂੰ ਲੱਗੇ ਪਏ ਆ।
ਮੀਂਹ ਆਇਆ ਮੀਂਹ ਆਇਆ ਕਿਸੇ ਨੇ ਮਿਊਨਿਸਪਲ ਕਮੇਟੀ 'ਚ ਜਾ ਕੇ ਪੁੱਛਿਆ ਵੀ ਤੁਹਾਡੇ ਕੋਲ ਸਾਫ਼ ਸਫਾਈ ਕਰਨ ਵਾਲੇ, ਸੀਵਰੇਜ ਵਾਲੇ ਕਿੰਨੇ ਟਰੱਕ ਹੈ ਜੀ, ਦੱਸੋ?
ਹੂੰ
ਪੁੱਛਿਆ ਕਿਸੇ ਨੇ? ਪਟਿਆਲੇ ਐਡਾ ਕਿੱਡਾ ਪਟਿਆਲਾ, ਪਟਿਆਲੇ 'ਚ ਦੋ ਟਰੱਕ ਨੇ, ਦਸ ਦਿਨਾਂ ਦੀ ਵੇਟਿੰਗ ਹੈ, ਪੂਰਾ ਪਟਿਆਲਾ ਜਾਮ ਹੈ ਗੰਦ ਨਾਲ।
ਹੂੰ ਉਹ ਸਾਡਾ ਗਿੱਦੜਬਾਹਾ ਡੁੱਬਿਆ ਪਿਆ ਸਾਰਾ ਸ਼ਹਿਰ ਜਿਹੜਾ ਗੰਦੇ ਪਾਣੀ ਦੇ ਨਾਲ, ਸੀਵਰੇਜ ਦੇ ਨਾਲ ਬੁਰਾ ਹਾਲ ਆ।
ਆ ਜਿਹੜਾ ਜਿਹੜੇ ਖਰੜ ਜਿਹੜੇ ਜਿਹੜੇ ਚੰਡੀਗੜ੍ਹ ਖਰੜ ਮੋਹਾਲੀ ਦੀ ਗੱਲ ਕਰਦੇ ਆ, ਅਸੀਂ ਐਂ ਬਣਾਤਾ ਸੀ, ਉਹ ਬਣਾਤਾ, ਪਾਣੀ ਪੈ ਜੇ ਛੋਟੀ ਗੱਡੀ ਟੱਪਦੀ ਨਹੀਂ, ਡੁੱਬ ਜਾਂਦੀ ਹੈ ਉੱਥੇ।
ਹੂੰ
ਕਿੱਥੇ ਹੈ ਮੀਡੀਆ? ਉਹ ਸਭ ਨੇ ਪੈਸੇ ਖਾਣੇ ਹੈ, ਸਭ ਨੇ ਇਹ ਚੀਜ਼ਾਂ ਕਰਨੀਆਂ, ਕੋਈ ਮੀਡੀਆ ਦਾ ਕੰਮ ਹੈ ਯਾਰ?
ਹੂੰ ਕੰਟੈਂਟ ਕ੍ਰੀਏਟਰ ਦੀ ਦੌੜ ਦੇ ਵਿੱਚ ਭੱਜ ਲਏ ਨਾ, ਹੁਣ ਜਰਨਲਿਜ਼ਮ ਤਾਂ ਹੈ ਹੀ ਨਹੀਂ।
ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ ਯਾਰ। ਕਦੇ ਕੁਛ ਤਾਂ ਤੁਸੀਂ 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 ਚੇਂਜ ਕਰ ਲਓ ਨਾ ਯਾਰ, ਤੁਸੀਂ ਚੇਂਜ ਕਰ ਲਓ, ਤੁਸੀਂ ਲਿਖਣ ਲੱਗ ਜਾਓ ਅਸੀਂ ਕੰਟੈਂਟ ਕ੍ਰੀਏਟਰ ਹਾਂ।
ਹੂੰ
ਇੰਨਾ ਮੀਂਹ ਪਿਆ, ਇੰਨੇ ਲੋਕਾਂ ਦੇ ਨੁਕਸਾਨ ਹੋਏ, ਲੋਕਾਂ ਦੇ ਘਰ ਤੱਕ ਪਾਣੀ ਆ ਗਿਆ। ਲੁਧਿਆਣੇ 'ਚ ਬੁੱਢੇ ਨਾਲੇ ਦਾ ਮਸਲਾ ਹੈ, ਲੁਧਿਆਣੇ 'ਚ ਹੋਰ ਬੜੀਆਂ ਦਿੱਕਤਾਂ ਹੈ, ਟ੍ਰੈਫਿਕ ਦਾ ਮਸਲਾ ਹੈ, ਏਅਰਪੋਰਟ ਰੋਡ ਤੇ ਕਿੱਡਾ ਟ੍ਰੈਫਿਕ ਦਾ ਮਸਲਾ ਹੈ, ਚੱਕਿਆ ਕਿਸੇ ਨੇ ਮੁੱਦਾ?
ਹੂੰ ਬਿਲਕੁਲ।
ਕਿੰਨੀਆਂ ਗੱਡੀਆਂ ਉੱਥੇ ਪਾਰਕਿੰਗ 'ਚ ਖੜੀਆਂ, ਪੁਲਿਸ ਵਾਲੇ ਖੜੇ ਹੁੰਦੇ, ਪੈਸੇ ਲਿੱਤੇ, ਚੱਲ ਮੇਰਾ ਭਾਈ।
ਹੂੰ
ਉਹਨਾਂ ਨੂੰ ਆਪਦੇ ਨਜ਼ਾਰੇ ਲੱਗੇ ਹੋਏ, ਕਿਉਂਕਿ ਤੁਸੀਂ ਕਰ ਹੀ ਨਹੀਂ ਰਹੇ ਨਾ, ਤੁਸੀਂ ਆਪਦਾ ਕੰਮ ਨਹੀਂ ਕਰ ਰਹੇ। ਜੋ ਸਵੇਰ ਦੇ ਸ਼ੁਰੂ ਹੋਏ ਯਾਰ, ਖੇੜੀ ਵਾਲਾ ਬਾਬਾ, ਖੇੜੀ ਵਾਲਾ ਬਾਬਾ, ਉਹ ਅਫੀਮ ਵਾਲੀ ਕਹਿੰਦੇ ਜੀ ਬਾਬਾ ਜੀ ਅਫੀਮ ਖਾਂਦੇ ਆ, ਤੇ ਬਾਬਾ ਜੀ ਉਹ ਉਹ ਜਿਹੜੀ ਨਾਲ ਉਹਨਾਂ ਦੀ ਧਰਮ ਪਤਨੀ ਹੈ ਉਹ ਕਹਿੰਦੀ ਵੀ ਇਹੋ ਜਿਹਾ ਚੜ੍ਹਦੀ ਕਲਾ ਵਾਲਾ ਸਿੰਘ ਸਾਰਿਆਂ ਨੂੰ ਮਿਲੇ।
ਹੂੰ
ਦੱਸ
ਹੂੰ ਦੱਸੋ।
ਤੁਸੀਂ ਇਹ ਚੀਜ਼ਾਂ ਦਿਖਾ ਰਹੇ ਹੋ ਯਾਰ। ਕਦੇ ਹਨੀ ਸੇਠੀ ਚੱਕ ਲੈਂਦੇ ਹੋ, ਕਦੇ ਪ੍ਰਿੰਕਲ ਚੱਕ ਲੈਂਦੇ ਹੋ, ਘਰਾਂ ਦੇ ਮਸਲੇ ਜੋਗੇ ਰਹਿ ਗਏ ਮੀਡੀਆ।
ਹੂੰ ਇਹ ਤਾਂ ਜਿਵੇਂ ਪਿੰਡਾਂ 'ਚ ਜਿਹੜੀ ਜਨਾਨੀ ਹੁੰਦੀ ਸੀ ਇੱਕ, ਜਿਹਨੂੰ ਕਹਿੰਦੇ ਸੀ ਗੱਲ ਕਰਨ ਦੀ ਆਦਤ ਹੈ, ਇੱਧਰੋਂ ਸੁਣ ਲਈ ਉੱਧਰ ਕਰ ਲਈ, ਹਨਾ, ਕਹਿੰਦੇ ਸੀ ਵੀ ਚੁਗਲਖੋਰ ਜਿਵੇਂ ਕਹਿ ਦਿੰਦੇ ਸੀਗੇ, ਚੁਗਲੀਆਂ, ਗੁਰਦਾਸ ਮਾਨ ਦਾ ਉਹਨਾਂ ਟਾਈਮਾਂ ਦੇ ਵਿੱਚ ਗਾਣਾ ਵੀ ਆਇਆ ਸੀ, ਖੇਡੋ ਭਾਈ ਚੁਗਲੀਆਂ ਚੁਗਲੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਮੀਡੀਆ ਵੀ ਅੱਜ ਉਹ ਕੰਮ ਦੇ ਉੱਤੇ ਤੁਰ ਪਿਆ।
ਬੜੀ ਨਿਰਾਸ਼ਾ ਵਾਲੀ ਗੱਲ ਹੈ। ਜੇ ਐਂ ਚੱਲਦਾ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਭਰੋਸੇਯੋਗ ਮੀਡੀਆ ਅਦਾਰਾ ਰਹਿ ਜਾਊਗਾ।
ਹੂੰ ਲੋਕਾਂ ਦਾ ਵਿਸ਼ਵਾਸ ਖਤਮ ਹੋ ਰਿਹਾ ਇਸੇ ਕਰਕੇ।
ਜਿਵੇਂ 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 ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਕਹਿ ਕੇ ਬੁਲਾਇਆ ਜਾਂਦਾ, ਇਹਨਾਂ ਨੂੰ ਜਿਹੜੀ ਸਰਕਾਰ ਹੁਣ ਹੁਣ ਹੈ ਜਾਂ ਅੱਗੇ ਆਊਗੀ ਜਾਂ ਜੋ ਵੀ ਹੋਊਗਾ, ਉਹਨਾਂ ਦੇ ਨਾਮ ਨਾਲ ਬੁਲਾਇਆ ਜਾਊਗਾ।
ਹੂੰ
ਕਿਉਂ?
ਹੂੰ ਬੁਲਾਇਆ।
ਇਹਨਾਂ ਨੇ ਸਰਕਾਰ ਕੋਲੋਂ ਪੈਸੇ ਲੈਣੇ ਆ, ਐਟ the and ਸਭ ਦਾ ਕਮਰਸ਼ੀਅਲ ਮਤਲਬ ਹੈ।
ਹੂੰ ਹੂੰ
ਪਰ ਤੁਸੀਂ ਆਪਦੀ ਥੋੜੀ ਬਹੁਤੀ ਡਿਊਟੀ ਤਾਂ ਕਰੋ ਨਾ ਜਨਾਬ।
ਪੰਜਾਬ ਦੇ ਪਾਣੀਆਂ ਦਾ ਐਡਾ ਵੱਡਾ ਮੁੱਦਾ, ਬੁੱਢੇ ਨਾਲੇ ਦਾ ਐਡਾ ਮੁੱਦਾ, ਉਹ ਐਡੀ ਟੀਮ ਲੱਗੇ ਪਏ ਆ ਵਿਚਾਰੇ, ਉਹ ਨਹੀਂ ਕਿਸੇ ਨੂੰ ਕੋਈ ਉਹਨੂੰ ਉਹਦੇ ਤੇ ਕੋਈ ਨਹੀਂ ਬੋਲਦੇ ਹੈਗਾ, ਉਹਨੂੰ ਮੇਨ ਸਟ੍ਰੀਮ ਤੇ ਕਿਉਂ ਨਹੀਂ ਲੈ ਕੇ ਆ ਰਹੇ? ਐਡਾ ਵੱਡਾ ਮਸਲਾ ਹੈਗਾ, ਪੂਰਾ ਮਾਲਵਾ ਕੈਂਸਰ ਦੇ ਨਾਲ ਸੰਤਾਪ ਭੁਗਤ ਰਿਹਾ।
ਦਿਖਾਈ ਨਹੀਂ ਰਹੇ, ਦਿਖਾਉਂਦੇ ਨਹੀਂ। ਨਹੀਂ, ਉਹ ਖੇੜੀ ਵਾਲਾ ਬਾਬਾ ਇੰਪੋਰਟੈਂਟ ਹੈ ਨਾ, ਕੈਂਸਰ ਤੋਂ ਨਾ, ਕੈਂਸਰ ਤਾਂ ਲੋਕ ਮਰ ਜਾਣਗੇ, ਕੋਈ ਗੱਲ ਨਹੀਂ, ਖੇੜੀ ਵਾਲੇ ਬਾਬੇ ਦੀ ਜ਼ਰੂਰੀ ਹੈ। ਉਹਦਾ ਵਿਚਾਰੇ ਦਾ ਤਲਾਕ ਹੋਵੇ ਨਾ ਹੋਵੇ, ਤੁਸੀਂ ਜ਼ਰੂਰ ਕਰਾ ਦਿਓਗੇ।
ਹੂੰ ਬਠਿੰਡਾ ਕੈਂਸਰ ਟ੍ਰੇਨ ਚੱਲਦੀ ਆ, ਉਹਦਾ ਕੋਈ ਫਿਕਰ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਟ੍ਰੇਨ ਆ ਜਿਹਨੂੰ ਕੈਂਸਰ ਦਾ ਨਾਮ ਦਿੱਤਾ ਗਿਆ।
ਹਸਪਤਾਲਾਂ 'ਚ ਦੇਖੋ ਰਾਜਦੀਪ, ਕਿੱਡਾ ਮਾੜਾ ਹਾਲ ਹੈ, ਕੀ ਧੰਦਾ ਚੱਲੀ ਜਾਂਦਾ ਹਸਪਤਾਲਾਂ 'ਚ। ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਪੂਰੇ ਹੋਏ?
ਹੂੰ
ਕਿੱਥੇ ਹੈ ਮੀਡੀਆ ਕਰਮੀ? ਪੁੱਛੋ ਤਾਂ ਸਹੀ ਨਾ ਸਵਾਲ ਯਾਰ।
ਬਿਜਲੀ ਨਹੀਂ ਆ ਰਹੀ ਹਸਪਤਾਲਾਂ 'ਚ, ਪਿੱਛੇ ਜੇ ਰਜਿੰਦਰਾ ਹਸਪਤਾਲ ਦੀਆਂ ਵੀਡੀਓਆਂ ਸਾਹਮਣੇ ਆਈਆਂ ਸੀਗੀਆਂ।
ਬਿਜਲੀ ਛੱਡੋ, ਬਿਜਲੀ ਛੱਡੋ, ਖਰੜ, ਮੋਹਾਲੀ, ਲਾਂਡਰਾਂ ਆ ਮੇਨ ਏਰੀਆ ਮੰਨਿਆ ਜਾਂਦਾ ਹੈ, ਪੰਜ ਪੰਜ ਘੰਟੇ ਲਾਈਟ ਨਹੀਂ ਆਉਂਦੀ।
ਹੂੰ
ਪੁੱਛੋ ਖਾ ਲੋਕਾਂ ਨੂੰ ਜਾ ਕੇ, ਜਿੱਦਣ ਮੀਂਹ ਪੈਂਦਾ ਲੋਕ ਗੋਡੇ ਗੋਡੇ ਪਾਣੀ 'ਚ ਤੁਰ ਕੇ ਜਾਂਦੇ ਆ।
ਹਾਂ, ਬੁਰਾ ਹਾਲ ਆ ਸੁਸਾਇਟੀਆਂ ਦੇ ਬਾਹਰ। ਆਪਾਂ ਆਪਣਾ ਸਾਥੀ ਆ ਉਹਨਾਂ ਦੇ, ਉਹ ਵਿਚਾਰੇ ਕੰਮ ਤੇ ਨਹੀਂ ਜਾ ਪਾਉਂਦੇ, ਉਹ ਕਹਿੰਦੇ ਪਾਣੀ ਮਿਕਸ ਹੋਈ ਜਾਂਦਾ ਸੀਵਰੇਜ ਦਾ।
ਬਿਲਕੁਲ ਹੋਈ ਜਾਂਦਾ, ਲੋਕ ਪੀ ਰਹੇ ਆ ਸੀਵਰੇਜ ਵਾਲਾ ਪਾਣੀ।
ਹੂੰ ਕਰੋੜਾਂ ਰੁਪਈਆ ਲਾ ਕੇ ਅਗਲਾ ਫਲੈਟ ਲੈਂਦਾ, ਸਹੂਲਤ ਫੇਰ ਨਹੀਂ।
ਉਹ ਮੁੱਦੇ ਕਿੱਥੇ ਹੈ? ਤੁਸੀਂ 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 ਜਿਹੜੀ ਉਪਜਾਊ ਜ਼ਮੀਨ ਹੈ ਉਹਨੂੰ ਉਹਨੂੰ ਤੁਸੀਂ ਸੀ ਐਲ ਯੂ ਦੇ ਦੇ ਕੇ ਤੁਸੀਂ ਕਮਰਸ਼ੀਅਲ ਪ੍ਰਾਪਰਟੀਆਂ ਕੱਟੀ ਜਾਂਦੇ ਹੋ।
ਹੂੰ
ਕੌਣ ਜ਼ਿੰਮੇਵਾਰ ਹੈ ਮੈਨੂੰ ਦੱਸੋ ਤਾਂ ਸਹੀ। ਤੁਸੀਂ ਪਲਾਨ ਵੀ ਕਰ ਰਹੇ ਹੋ, ਮੰਨ ਲਿਆ ਤੁਸੀਂ ਪਲਾਨ ਕਰ ਲਿਆ, ਸਾਰਾ ਕੁਝ ਕਰ ਲਿਆ, ਜਦੋਂ ਪਾਣੀ ਆਉਂਦਾ, ਪਾਣੀ ਦਾ ਸੀਵਰੇਜ ਸਿਸਟਮ ਨਹੀਂ ਪਲਾਨ ਹੁੰਦਾ ਤੁਹਾਡੇ ਕੋਲੋਂ? ਤੁਸੀਂ ਕੱਟ ਵੀ ਦਿੱਤੀਆਂ ਯਾਰ ਕਲੋਨੀਆਂ, ਇੱਕ ਕਰੋੜ ਰੁਪਏ ਦਾ ਅੱਜ ਦੀ ਡੇਟ 'ਚ ਫਲੈਟ ਆਉਂਦਾ ਰਾਜਦੀਪ ਇੱਕ, ਘਰ ਪਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਤੇ ਲੋਕ ਇਸ ਹਾਲਾਤ 'ਚ ਰਹਿ ਰਹੇ ਨੇ।
ਬਿਲਕੁਲ। ਹੂੰ ਹੂੰ
ਜਿਹੜੇ ਜਿਹੜੇ ਲੋਕ ਦੇ ਰਹੇ ਆ ਸੀ ਐਲ ਯੂ ਆ, ਜਿਹੜੇ ਕਮਰਸ਼ੀਅਲ ਪ੍ਰਾਪਰਟੀਆਂ ਕੱਟ ਰਹੇ ਆ, ਉਹਨਾਂ ਨੂੰ ਸਵਾਲ ਤਾਂ ਕਰੋ ਨਾ ਯਾਰ।
ਹੂੰ
ਉਹ ਨਹੀਂ ਕਰਦੇ, ਸਰਕਾਰ ਨੂੰ ਕੰਪਲੇਂਟ ਤਾਂ ਕਰੋ ਨਾ। ਮੀਡੀਆ ਦਾ ਕੰਮ ਕੀ ਆ? ਮੁੱਦੇ ਚੱਕਣਾ ਹੈ।
ਹੂੰ
ਇਹ ਮੁੱਦਾ ਜੇ ਖੇੜੀ ਵਾਲਾ ਮੁੱਦਾ ਹੈ ਤਾਂ ਫਿਰ ਠੀਕ ਹੈ ਭਾਈ, ਫਿਰ ਅੱਜ ਤੋਂ ਬਾਅਦ ਮੀਡੀਆ ਨਹੀਂ ਕਹਿੰਦੇ ਤੁਹਾਨੂੰ, ਕਹਾਂਗੇ ਕੰਟੈਂਟ ਕ੍ਰੀਏਟਰ ਨੇ।
ਜੀ।